ਉਹ ਹੁਨੇ ਹੁਨੇ ਤੇ ਚੱਲੀਆਂ ਗੋਲੀਆਂ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੱਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਆਤਵਾ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਅਮਰਪੁਰ ਦਾ ਛੋੜਾ ਫਾਟਕ ਨੇੜੇ ਦਸ਼ਮੇਸ਼ ਨਗਰ ਇਲਾਕੇ ਦੇ ਵਿੱਚ ਉਸ ਸਮੇਂ ਤਹਿਸ਼ਤਾ ਮਾਹੌਲ ਬਣ ਗਿਆ ਜਦੋਂ ਇੱਕ ਜਵਾਈ ਨੇ ਕਈ ਸਾਥੀਆਂ ਸਮੇਤ ਆਪਣੇ ਸੋਹਰੇ ਪਰਿਵਾਰ ਦੇ ਘਰ ਤੇ ਹਮਲਾ ਕਰਕੇ ਪਾਨ ਤੋੜੀ ਕੀਤੀ ਤੇ ਗੋਲੀਆਂ ਚਲਾ ਦਿੱਤੀਆਂ ਸੋਹਰੇ ਪਰਿਵਾਰ ਦੇ ਮੈਂਬਰਾਂ ਨੇ ਕੋਠੇ ਤੇ ਚੜ ਕੇ ਆਪਣੀ ਜਾਨ ਬਚਾਈ ਜਿਸ ਤੋਂ ਬਾਅਦ ਉਹਨਾਂ ਵੱਲੋਂ ਹਮਲਾਵਾਰਾਂ ਨੇ ਇੰਟਰਨਲ ਜ਼ੋੜੇ ਮਾਰੇ ਜੀ ਹਾਂ ਅੰਮ੍ਰਿਤ ਸਰਵੇਖੇ ਜਵਾਈ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਸੋਰੀ ਪਰਿਵਾਰ ਦੇ ਘਰ ਤੇ ਹਮਲਾ ਕੀਤਾ ਉਸਨੇ ਘਰ ਦੇ ਵਿੱਚ ਦਾਖਲ ਹੋ ਕੇ ਦਿੱਤੇ ਸਮਾਨ ਦੀ ਪਾਨ ਤੋੜੀ ਕੀਤੀ ਅਤੇ ਹੀ ਗੋਲੀਆਂ ਵੀ ਚਲਾਈਆਂ ਇਹ ਸਾਰੀ ਘਟਨਾ ਉੱਥੇ ਲੱਗੀ ਸੀ ਸੀਸੀਟੀਵੀ ਚ ਕੈਦ ਹੋ ਗਈ ਇਸ ਨੂੰ ਕਿ ਗੱਲਬਾਤ ਕਰਦੇ ਹਾਂ ਪੀੜ ਪਰਿਵਾਰ ਨੇ ਦੱਸਿਆ ਹਕੀਮ ਉਹਨਾਂ ਦਾ ਜਵਾਈ ਉਹਨਾਂ ਦੀ ਕੁੜੀ ਨੂੰ ਤਾਂ ਪਰੇਸ਼ਾਨ ਕਰਦਾ ਸੀ ਜਿਸ ਕਾਰਨ ਉਹ ਪੀਕੇ ਕਾ ਰੈਅ ਰਈ ਸੀ ਉਹਨਾਂ ਦੇ ਜਵਾਈ ਨੇ ਆਪਣੀ ਕੁੜੀ ਪੇਟ ਤੋਂ ਇਨਕਾਰ ਕਰ ਦਿੱਤੀ ਸੀ ਤੇ ਇਸ ਗੱਲ ਤੋਂ ਆ ਕੇ ਆਪਣੇ ਸਾਥ ਇਸਮੇਤ ਉਹਨਾਂ ਨੇ ਕਾਟੇ